ਬਾਜ਼ਾਰ ਸਜੇ ਹੋਏ ਨੇ, ਉੱਥੇ ਸਭ ਤੋਂ ਪਹਿਲਾਂ ਸਮਾਨ ਲੈਣ ਤੋਂ ਪਹਿਲਾਂ ਇਹ ਹੁੰਦਾ ਕਿ ਮਿਠਾਈਆਂ ਜਿਹੜੀਆਂ ਜ਼ਰੂਰ ਖਰੀਦ ਕੇ ਘਰ ਲਈਆਂ ਜਾਣ, ਪਰ ਮਨ ਦੇ ਵਿੱਚ ਇਹ ਸਵਾਲ ਵੀ ਵੱਡਾ ਖੜਾ ਹੁੰਦਾ ਕਿ ਉਹ ਜਿਹੜੀਆਂ ਮਿਠਾਈਆਂ ਹੈਗੀਆਂ ਸ਼ੁੱਧ ਤੇ ਸਾਫ਼ ਨੇ, ਕੋਈ ਮਿਲਾਵਟਖੋਰ ਤੇ ਨਹੀਂ ਹੈਗੀ ਉਹ।
ਦੱਸੇ ਤੇ ਸਹੀ ਪ੍ਰਸ਼ਾਸਨ ਕਿ ਅਹ, ਸਿਵਲ ਸਰਜਨ ਸਾਨੂੰ ਦੱਸੇ ਕਿ ਆਪਾਂ ਇੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ ਜਾਂ ਇੱਥੇ ਸੈਂਪਲ ਭਰੇ ਜਾ ਰਹੇ ਨੇ, ਕਿਆ ਸਿੰਥੈਟਿਕ ਰੰਗ ਦਾ ਪ੍ਰਯੋਗ ਨਹੀਂ ਕੀਤਾ ਜਾ ਰਿਹਾ? ਕੋਈ ਦੁਕਾਨ ਤੇ ਦੱਸੇ ਇਹ।
ਅੱਗੇ
ਮੈਂ ਜੀ ਕੱਲ ਬਾਰਾਂ ਵਜੇ ਡੀਸੀ ਸਾਹਿਬ ਜੀ ਅੱਗੇ ਬੇਨਤੀ ਕਰਨ ਚੱਲਿਆ ਔਰ ਮੰਗ ਪੱਤਰ ਦੇ ਵਿੱਚ ਵੀ ਸਾਫ਼ ਲਾਈਨਾਂ ਲਿਖੀਆਂ ਗਈਆਂ ਕਿ ਜਿਹੜੇ ਦੁਕਾਨਦਾਰ ਮਿਲਾਵਟੀ ਮਠਾਈਆਂ ਵੇਚਦੇ ਆ, ਉਹਦਾ ਪਤਾ ਕਿੱਦਾਂ ਲੱਗੇਗਾ ਜਦ ਤੱਕ ਚੈਕਿੰਗ ਨਹੀਂ ਹੋਏਗੀ? ਜਦੋਂ ਤੁਸੀਂ ਵਧੀਆ ਸਮਾਨ ਵੇਚੋ, ਜਦ ਕਿ ਲੋਕ ਤੁਹਾਨੂੰ ਵਧੀਆ ਪੈਸੇ ਦੇ ਰਹੇ ਆ। ਲੋਕਾਂ ਨੂੰ ਦੇਖੋ ਜੀ, ਜੇ ਮਠਾਈ ਦੋ ਸੌ ਰੁਪਏ ਕਿਲੋ ਜਾਂ ਪੰਜ ਸੌ ਰੁਪਏ ਕਿਲੋ ਹੈ, ਜਿਹਨੂੰ ਵਾਰਾ ਖਾਂਦੀ ਉਹਨੇ ਲੈਣੀ ਹੀ ਲੈਣੀ ਹੈ, ਤੇ ਤੁਸੀਂ ਮਠਾਈ ਵਧੀਆ ਵੇਚੋ ਕਿਸੇ ਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ, ਮੈਂ ਹਾਂ ਤੁਹਾਡਾ ਨੀਰੂ। ਦੀਪਾਵਲੀ ਜਿਵੇਂ ਗੱਲ ਕਰ ਰਹੀ ਹੈ ਕਿ ਫੈਸਟੀਵਲ ਦਾ ਸੀਜ਼ਨ ਸ਼ੁਰੂ ਹੈ, ਉੱਥੇ ਲੋਕ ਜਿਹੜੇ ਵੱਧ ਚੜ ਕੇ ਘਰਾਂ ਤੋਂ ਬਾਹਰ ਨਿਕਲੇ ਨੇ ਤੇ ਸ਼ਾਪਿੰਗ ਕਰਦੇ ਪਏ ਨੇ। ਜਿੱਥੇ ਬਾਜ਼ਾਰ ਸਜੇ ਹੋਏ ਨੇ, ਉੱਥੇ ਸਭ ਤੋਂ ਪਹਿਲਾਂ ਸਮਾਨ ਲੈਣ ਤੋਂ ਪਹਿਲਾਂ ਇਹ ਹੁੰਦਾ ਕਿ ਮਿਠਾਈਆਂ ਜਿਹੜੀਆਂ ਜ਼ਰੂਰ ਖਰੀਦ ਕੇ ਘਰ ਲਈਆਂ ਜਾਣ, ਪਰ ਮਨ ਦੇ ਵਿੱਚ ਇਹ ਸਵਾਲ ਵੀ ਵੱਡਾ ਖੜਾ ਹੁੰਦਾ ਕਿ ਉਹ ਜਿਹੜੀਆਂ ਮਿਠਾਈਆਂ ਹੈਗੀਆਂ ਸ਼ੁੱਧ ਤੇ ਸਾਫ਼ ਨੇ, ਕੋਈ ਮਿਲਾਵਟਖੋਰ ਤੇ ਨਹੀਂ ਹੈਗੀ। ਉੱਥੇ ਹੀ ਪ੍ਰਸ਼ਾਸਨ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਨਿਗਰਾਨੀਆਂ ਰੱਖੀਆਂ ਜਾਂਦੀਆਂ ਨੇ, ਪਰ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸ਼ਿਵ ਸੈਨਾ ਲਾਇਨ ਦੇ ਅਧਿਅਕਸ਼ ਜਿਹੜੇ ਵਿਨੀ ਵਰਮਾ ਲਾਈਵ ਹੋ ਕੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਕਿ ਪ੍ਰਸ਼ਾਸਨ ਸੁੱਤਾ ਪਿਆ ਹੈ। ਕਿਵੇਂ ਉਹਨਾਂ ਨੂੰ ਲੱਗਿਆ, ਕਿਉਂਕਿ ਲਾਈਵ ਦੇ ਵਿੱਚ ਉਹਨਾਂ ਨੇ ਇਹ ਗੱਲ ਬੋਲੀ ਹੈ। ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ MH Punjab ਦੇ ਵਿੱਚ।
ਪਹਿਲੇ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਕਿਉਂਕਿ ਤੁਹਾਡਾ ਹਮੇਸ਼ਾ ਪ੍ਰਯਾਸ ਰਿਹਾ ਕਿ ਹੱਕ ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚਾ ਸਕਾਂ, ਪਰ ਮੇਰਾ ਵੀ ਇਹੀ ਪ੍ਰਯਾਸ ਹੈ ਕਿ ਜਿਹੜੀ ਹੱਕ ਸੱਚ ਦੀ ਆਵਾਜ਼ ਹੈ ਲੋਕਾਂ ਤੱਕ ਮੈਂ ਜਾਣੂ ਕਰਵਾ ਸਕਾਂ ਕਿ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਔਰ ਵੱਡੇ ਪੱਧਰ ਦੇ ਉੱਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਮਠਾਈਆਂ ਵੇਚੀਆਂ ਜਾਂਦੀਆਂ।
ਮਾਫ ਕਰਨਾ ਵਿਨੀ ਜੀ, ਤੁਹਾਡਾ ਸਵਾਲ ਟੋਕਦੇ ਪਏ ਹਾਂ, ਪਹਿਲਾਂ ਮੇਰਾ ਸਵਾਲ ਕੰਪਲੀਟ ਹੋਣ ਦਿਓ, ਕਿਉਂਕਿ ਦੀਪਾਵਲੀ ਦਾ ਸੀਜ਼ਨ ਸ਼ੁਰੂ ਹੈ, ਫੈਸਟੀਵਲ ਸ਼ੁਰੂ ਹੈ, ਤੁਸੀਂ ਲਾਈਵ ਹੋ ਕੇ ਇੱਕ ਵੱਡਾ ਸਵਾਲ ਖੜਾ ਕਰ ਦਿੱਤਾ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਢਿੱਲ ਵਰਤਣ ਡਿਆ।
ਜੀ। ਬਿਲਕੁਲ।
ਤੁਹਾਨੂੰ ਕਿਵੇਂ ਲੱਗਿਆ ਕਿ ਪ੍ਰਸ਼ਾਸਨ ਸੁੱਤਾ ਪਿਆ?
ਕਿਉਂਕਿ ਚੈਕਿੰਗ ਹੀ ਨਹੀਂ ਹੋ ਰਹੀ, ਕੋਈ ਮੀਡੀਆ ਦੇ ਵਿੱਚ ਕੋਈ ਖਬਰ ਨਹੀਂ ਲੱਗ ਰਹੀ, ਮੀਡੀਆ ਵਾਲਿਆਂ ਨੂੰ ਕੋਈ ਲਾਣ ਲੈ ਕੇ ਨਹੀਂ ਜਾ ਰਿਹਾ। ਦੱਸੇ ਤੇ ਸਹੀ ਪ੍ਰਸ਼ਾਸਨ ਕਿ ਅਹ, ਸਿਵਲ ਸਰਜਨ ਸਾਨੂੰ ਦੱਸੇ ਕਿ ਆਪਾਂ ਇੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ ਜਾਂ ਇੱਥੇ ਸੈਂਪਲ ਭਰੇ ਜਾ ਰਹੇ ਨੇ, ਕਿਆ ਸਿੰਥੈਟਿਕ ਰੰਗ ਦਾ ਪ੍ਰਯੋਗ ਨਹੀਂ ਕੀਤਾ ਜਾ ਰਿਹਾ? ਕੋਈ ਦੁਕਾਨ ਤੇ ਦੱਸੇ। ਇਹ ਸਿਵਲ ਸਰਜਨ ਦਾ ਕੰਮ ਹੈ ਕਿ ਚੈਕਿੰਗ ਕਰਵਾਉਣਾ। ਔਰ ਮੇਰੀ ਕੱਲ ਡੀਸੀ ਸਾਹਿਬ ਅੱਗੇ ਵੀ ਬੇਨਤੀ ਰਹੇਗੀ ਕਿ ਜਿੱਥੇ ਮਠਾਈਆਂ ਵੇਚੀਆਂ ਜਾਂਦੀਆਂ, ਮੈਂ ਇਹ ਨਹੀਂ ਕਹਾਂਗਾ ਕਿ ਸਾਰੇ ਦੁਕਾਨਦਾਰ ਦੋਸ਼ੀ ਹੈ, ਪਰ ਹਾਂ ਕੁਝ ਦੁਕਾਨਦਾਰ ਇਹੋ ਜਿਹੇ ਵੀ ਹੈਗੇ ਜਿਹੜੇ ਮਿਲਾਵਟੀ ਤੌਰ ਤੇ ਆਪਣੇ ਚੰਦ ਪੈਸਿਆਂ ਕਰਕੇ ਮਠਾਈਆਂ ਵੇਚ ਰਿਹਾ। ਉਹਨਾਂ ਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਲੋਕਾਂ ਦੀ ਜਾਨ ਨੂੰ ਕੀਮਤੀ ਜਾਨ ਸਮਝਣਾ ਬਹੁਤ ਜ਼ਰੂਰੀ ਹੈ।
ਕਿਉਂਕਿ ਜਿ- ਜਿੱਥੇ ਲਗਾਤਾਰ ਆਵਾਜ਼ਾਂ ਚੱਕੀਆਂ ਜਾਂਦੀਆਂ ਨੇ, ਕਿ ਤੁਹਾਡੇ ਵੱਲੋਂ ਕੋਈ ਮੈਮੋਰੈਂਡਮ ਜਾਂ ਆਪਣੇ ਪਾਰਟੀ ਦੇ ਨਾਲ ਦਿੱਤਾ ਗਿਆ ਕੁਛ ਇਦਾਂ ਦਾ ਕਿ ਪ੍ਰਸ਼ਾਸਨ ਨੂੰ?
ਮੈਂ ਜੀ ਕੱਲ ਬਾਰਾਂ ਵਜੇ ਡੀਸੀ ਸਾਹਿਬ ਜੀ ਅੱਗੇ ਬੇਨਤੀ ਕਰਨ ਚੱਲਿਆ ਔਰ ਮੰਗ ਪੱਤਰ ਦੇ ਵਿੱਚ ਵੀ ਸਾਫ਼ ਲਾਈਨਾਂ ਲਿਖੀਆਂ ਗਈਆਂ ਕਿ ਜਿਹੜੇ ਦੁਕਾਨਦਾਰ ਮਿਲਾਵਟੀ ਮਠਾਈਆਂ ਵੇਚਦੇ ਆ, ਉਹਦਾ ਪਤਾ ਕਿੱਦਾਂ ਲੱਗੇਗਾ ਜਦ ਤੱਕ ਚੈਕਿੰਗ ਨਹੀਂ ਹੋਏਗੀ? ਜਦੋਂ ਚੈਕਿੰਗ ਹੋਏਗੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆ ਜਾਏਗਾ। ਕੱਲ ਇਸੀ ਸਿਲਸਿਲੇ ਦੇ ਵਿੱਚ ਡੀਸੀ ਸਾਹਿਬ ਨੂੰ ਬਾਰਾਂ ਵਜੇ ਮੰਗ ਪੱਤਰ ਦੇਵਾਂਗੇ।
ਜਦੋਂ ਬਾਜ਼ਾਰਾਂ ਵਿੱਚ ਵੀ ਨਹੀਂ ਜੀ ਅਸੀਂ ਜਾਂਦੇ ਹਾਂ ਤਾਂ ਸਾਨੂੰ ਇਹ ਨਹੀਂ ਹੁੰਦਾ ਕਿ ਉਹ ਮਿਲਾਵਟਖੋਰੀ ਜਾਂ ਕੁਛ ਹੈ। ਲੋਕ ਇਹ ਯਕਦਮ ਜਿਹੜੀ ਉਹ ਕੋਸ਼ਿਸ਼ ਕਰਦੇ ਕਿ ਆਪਣਾ ਮਿਠਾਈਆਂ ਜਿਹੜੀਆਂ ਘਰ ਲਿਆਂਦੇ ਜਾਣ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਸੇ ਲਈ ਲੋਕਾਂ ਨੂੰ ਜਾਣੂ ਕਰਾਉਣ ਲਈ ਮੈਂ ਆਵਾਜ਼ ਚੱਕੀ ਹੈ ਔਰ ਲੋਕਾਂ ਦੀ ਜਾਨ ਨੂੰ ਮੈਂ ਕੀਮਤੀ ਜਾਨ ਸਮਝਣਾ ਔਰ ਪ੍ਰਸ਼ਾਸਨ ਦਾ ਵੀ ਇਹ ਫਰਜ਼ ਹੈ ਕਿ ਲੋਕਾਂ ਦੀ ਜਾਨ ਨੂੰ ਕੀਮਤੀ ਜਾਨ ਸਮਝਿਆ ਜਾਵੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਕਿਉਂਕਿ ਦੁਕਾਨਦਾਰ ਦਾ ਹਮੇਸ਼ਾ ਇਹ ਪ੍ਰਯਾਸ ਰਹਿੰਦਾ ਹੈ ਕਿ ਮੈਂ ਜਲਦ ਤੋਂ ਜਲਦ ਮਠਾਈਆਂ ਵੇਚਾਂ, ਆਪਣਾ ਬੈਨੀਫਿਟ ਕਮਾਵਾਂ, ਪਰ ਲੋਕਾਂ ਦੀ ਜਾਨ ਵੱਲ ਕੋਈ ਕੋਈ ਧਿਆਨ ਰੱਖਦਾ। ਇਸ ਕਰਕੇ ਸਾਡਾ ਕੰਮ ਇਹੀ ਰਿਹਾ, ਸਾਡੀ ਪਾਰਟੀ ਦਾ ਕੰਮ ਵੀ ਇਹੀ ਹੈ ਕਿ ਲੋਕਾਂ ਦੀ ਜਾਨ ਨੂੰ ਕੀਮਤੀ ਜਾਨ ਸਮਝਿਆ ਜਾਵੇ ਔਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਈ ਜਾਵੇ।
ਜਿਵੇਂ ਤੁਸੀਂ ਪਹਿਲਾਂ ਕਿਹਾ ਨਾ ਕਿ ਜਿਹੜੇ ਦੁਕਾਨਦਾਰ ਹੁੰਦੇ ਆ ਆਪਣਾ ਪ੍ਰੋਫਿਟ ਲੈਣ ਦੇ ਲਈ ਵੱਧ ਤੋਂ ਵੱਧ ਸੇਲ ਕਰਦੇ ਆ ਕਿ ਮਿਠਾਈਆਂ ਦਿੱਤੀਆਂ ਜਾਣ, ਜਿਵੇਂ ਤੁਸੀਂ ਲੋਕਾਂ ਨੂੰ ਮੈਸੇਜ ਦਿੱਤਾ ਕਿ ਉਹ ਮਿਠਾਈਆਂ ਜਿਹੜੀਆਂ ਬੜੇ ਧਿਆਨ ਨਾਲ ਖਰੀਦੇ ਜਾਣ, ਉਹਨਾਂ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਮਿਲਾਵਟਖੋਰੀ ਜਿਹੜੀਆਂ ਮਿਠਾਈਆਂ ਵੇਚਦੇ ਨੇ?
ਹੂੰ ਹੂੰ ਮੈਂ ਸਾਰੇ ਦੁਕਾਨਦਾਰਾਂ ਨੂੰ ਦੋਸ਼ੀ ਨਹੀਂ ਕਵਾਂਗਾ, ਪਰ ਕੁਝ ਦੁਕਾਨਦਾਰਾਂ ਨੂੰ ਸੁਨੇਹਾ ਜ਼ਰੂਰ ਲਾਣਾ ਚਾਹਾਂਗਾ, ਤੁਸੀਂ ਵਧੀਆ ਸਮਾਨ ਵੇਚੋ ਜਦ ਕਿ ਲੋਕ ਤੁਹਾਨੂੰ ਵਧੀਆ ਪੈਸੇ ਦੇ ਰਹੇ ਆ। ਲੋਕਾਂ ਨੂੰ ਦੇਖੋ ਜੀ, ਜੇ ਮਠਾਈ ਦੋ ਸੌ ਰੁਪਏ ਕਿਲੋ ਜਾਂ ਪੰਜ ਸੌ ਰੁਪਏ ਕਿਲੋ ਹੈ, ਜਿਹਨੂੰ ਬਾਰਾਂ ਖਾਂਦੀ ਉਹਨੇ ਲੈਣੀ ਹੀ ਲੈਣੀ ਹੈ। ਤੇ ਤੁਸੀਂ ਮਠਾਈ ਵਧੀਆ ਵੇਚੋ, ਕਿਸੇ ਦੀ ਜਾਨ ਨਾਲ ਖਿਲਵਾੜ ਨਾ ਕਰੋ। ਕੱਲ ਨੂੰ ਕੋਈ ਨੁਕਸਾਨ ਹੋ ਜੇ, ਉਹਦਾ ਜ਼ਿੰਮੇਦਾਰ ਕੌਣ ਹੈ?
Thank you. ਇਹ ਸੀਗੇ ਸ਼ਿਵ ਸੈਨਾ ਲਾਇਨ ਦੇ ਅਧਿਅਕਸ਼ ਵਿਨੀ ਵਰਮਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਜਿਨ੍ਹਾਂ ਨੇ ਲਾਈਵ ਹੋ ਕੇ ਵੱਡੇ ਸਵਾਲ ਜਿਹੜੇ ਪ੍ਰਸ਼ਾਸਨ ਦੇ ਖੜੇ ਕੀਤੇ ਨੇ ਕਿ ਜਿਵੇਂ ਕਿ ਤਿਉਹਾਰਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋਇਆ, ਲੋਕ ਵੱਧ ਚੜ੍ਹ ਕੇ ਜਿਹੜੇ ਆ ਘਰਾਂ ਤੋਂ ਬਾਹਰ ਨਿਕਲੇ ਨੇ, ਮਿਠਾਈਆਂ ਖਰੀਦਦੇ ਨੇ, ਸਮਾਨ ਖਰੀਦਦੇ ਨੇ, ਪਰ ਉਹ ਮਿਠਾਈਆਂ ਜਿਹੜੀਆਂ ਹੈਗੀਆਂ ਨੇ ਮਿਲਾਵਟਖੋਰੀ ਤੇ ਨਹੀਂ ਹੈਗੀਆਂ। ਇਸ ਗੱਲ ਦਾ ਜਿਹੜਾ ਸਵਾਲ ਵੱਡਾ ਖੜਾ ਕੀਤਾ ਕਿ ਪ੍ਰਸ਼ਾਸਨ ਨੂੰ ਜਿਹੜਾ ਜ਼ਰੂਰ ਇਸ ਵੱਲ ਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ। ਨਾਲ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜ਼ਰੂਰ ਜਿਹੜੇ ਸ਼ੁੱਧ ਤੇ ਸਾਫ਼ ਜਿੱਥੇ ਮਿਠਾਈਆਂ ਹੈਗੀਆਂ ਨਾ ਉਹੀ ਖਰੀਦੇ ਜਾਣ ਤਾਂ ਜੋ ਤੁਹਾਡੇ ਸਿਹਤ ਨੂੰ ਕੋਈ ਨੁਕਸਾਨ ਨਾ ਪਹੁੰਚੇ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।